ਹਾਂਜੀ ਦੋਸਤੋ, ਆਪਾਂ ਸੰਭੂ ਬਾਰਡਰ ਤੇ ਆ, ਮੋਰਚਾ ਚੱਲ ਰਿਹਾ। ਕਿਸਾਨਾਂ ਨੇ ਇੱਥੇ ਬਾਈਆਂ ਨੇ ਸੇਵਾ ਲਾਈ ਹੋਈ ਹੈ ਕਿਸਾਨਾਂ ਦੇ ਕੱਪੜੇ ਧੋਣ ਨੂੰ, ਮਸ਼ੀਨਾਂ ਲਿਆਂਦੀਆਂ ਹੋਈਆਂ ਨੇ। ਦੇਖੋ ਕਿਵੇਂ ਇੱਥੇ ਜਿਹੜੇ ਕਿਸਾਨ ਨੇ ਸਾਡੇ ਉਹ ਆਏ ਹੋਏ ਨੇ ਵੀ ਆਪਣੇ ਕੱਪੜੇ ਅਹ, ਧੁਲਾਈ ਕਰਾਉਣ ਦੇ ਲਈ। ਤੇ ਆਪਾਂ ਬਾਈਆਂ ਨਾਲ ਗੱਲਬਾਤ ਵੀ ਕਰਾਂਗੇ ਕਿੱਥੋਂ ਆਏ ਨੇ। ਪਹਿਲਾਂ ਤੁਸੀਂ ਦੇਖੋ ਵੀ ਕਿਵੇਂ ਬਾਈਆਂ ਨੇ ਇੱਕ ਜ਼ਿੰਮੇਵਾਰੀ ਸਮਝਦੇ ਹੋਏ ਵੀ ਕਿਸਾਨਾਂ ਨੂੰ ਔਖਾ ਨਾ ਹੋਵੇ, ਵੀ ਉਹਨਾਂ ਦੀ ਸਹੂਲਤ ਦੇ ਲਈ ਵੀ ਕਿੱਥੇ ਜਾ- ਉਹ ਮੱਥਾ ਮਾਰਨਗੇ ਜਾ ਕੇ ਕੱਪੜਿਆਂ ਨਾਲ। ਦੇਖੋ ਉਹਨਾਂ ਨੇ ਮਸ਼ੀਨਾਂ ਲਾਈਆਂ ਹੋਈਆਂ ਨੇ। ਤੇ ਇਹ ਪਿੰਡ ਦਾ ਨਾਮ ਹੈ ਅ ਪਿੰਡ ਸੂਰਜਗੜ੍ਹ ਪਟਿਆਲਾ ਤੋਂ ਫ੍ਰੀ ਸੇਵਾ ਕਰ ਰਹੇ ਨੇ। ਆਪਾਂ ਇੱਥੇ ਉਹ ਬਾਈ ਨੇ ਸੇਵਾਦਾਰ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਆ, ਜਾਣਦੇ ਆ ਵੀ ਇਹ ਮਸ਼ੀਨਾਂ ਦਾ ਪ੍ਰਬੰਧ ਕਿੱਥੋਂ ਕੀਤਾ, ਇਹ ਆਈਡੀਆ ਬਾਈਆਂ ਦਾ ਕਿੱਥੋਂ ਆਇਆ, ਇਹ ਸਾਰਾ ਗੱਲ ਵੀ ਕਰਦੇ ਆ ਵੀ ਬਾਈ ਜੀ ਨਾਲ। ਹੋਇਓ ਬਾਈ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਇਹ ਬਾਈ ਜੀ ਆਪਾਂ ਕਿਹੜੇ ਪਿੰਡ ਤੋਂ ਆਏ ਆ ਜੀ?
ਮੇਰਾ ਜੀ ਫਗਵਾੜਾ ਏਰੀਆ, ਲਖਪੁਰ ਪਿੰਡ ਆ।
ਅੱਛਾ ਜੀ।
ਹਾਂਜੀ।
ਇਹ ਆਪਾਂ ਕਿੱਥੋਂ ਲਿਆਂਦੀਆਂ ਨੇ ਇਹ ਜਿਹੜੀਆਂ ਮਸ਼ੀਨਾਂ ਨੇ?
ਇਹ ਤਾਂ ਜੀ ਸੰਗਤ ਵੱਲੋਂ ਹੀ ਆ, ਲੋਕਲ ਜਿਹੜੀ ਸੰਗਤ ਹੈ ਸੂਰਜਗੜ੍ਹ ਦੀ, ਉਹਨਾਂ ਵੱਲੋਂ ਲੋਕਲ ਅਸੀਂ ਅਸੀਂ ਸੇਵਾ ਹੀ ਕਰਦੇ ਹਾਂ।
ਅੱਛਾ, ਇਹ ਜਿਹੜਾ ਅਹ, ਅਹ, ਪ੍ਰਬੰਧ ਕੀਤਾ ਫਿਰ ਉਹਨਾਂ ਉਹਨਾਂ ਨੇ ਸ- ਆਪਣੇ ਪੱਧਰ ਤੇ ਕੀਤਾ?
ਹਾਂਜੀ ਹਾਂਜੀ। ਉਹ ਪਾਣੀ ਦੀ ਸੇਵਾ ਸਾਰੀ ਇੱਥੇ ਜਿੰਨੀ ਵੀ ਲੋਕਲ ਸੰਗਤ ਆ ਉਹਨਾਂ ਦੀ ਹੈ ਜੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ।
ਇੱਕ ਮਿੰਟ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਸੂਰਜਗੜ੍ਹ।
ਅੱਛਾ ਬਾਈ ਜੀ, ਤੁਹਾਡੇ ਪਿੰਡ ਦੀਆਂ ਮਸ਼ੀਨਾਂ ਨੇ?
ਹਾਂਜੀ ਹਾਂਜੀ।
ਇਹ ਮੁੱਲ ਲੈ ਕੇ ਆਏ ਹੋ ਜਾਂ ਘਰਾਂ 'ਚ ਕਿਵੇਂ ਸੇਵਾ ਕੀਤੀ?
ਨਾ, ਮੁੱਲ ਲੈ ਕੇ ਆਏ ਮਹਾਰਾਜ ਜੀ।
ਅੱਛਾ ਜੀ, ਇਹ ਪੂਰੇ ਪਿੰਡ ਵੱਲੋਂ ਯਤਨ ਹੈ?
ਨਹੀਂ, ਪਿੰਡ ਵਿੱਚ ਵੱਲੋਂ ਨਹੀਂ, ਵੈਸੇ ਪਿੰਡ ਦਾ ਸਾਥ ਹੈ ਥੋੜਾ।
ਅੱਛਾ, ਪਿੰਡ।
ਮਸ਼ੀਨਾਂ।
ਇਹ ਤੁਹਾਡੇ ਦਿਮਾਗ 'ਚ ਕਿਵੇਂ ਆਇਆ ਆਈਡੀਆ? ਚੱਲ ਲੋਕ ਲੰਗਰ ਵੀ ਲਾਉਂਦੇ ਨੇ ਤਾਂ ਕੋਈ ਦਵਾਈਆਂ ਦਾ ਲੱਭਦਾ ਕੋਈ ਕਿਸੇ, ਤੁਹਾਡੇ ਦਿਮਾਗ 'ਚ ਕਿਵੇਂ ਆਇਆ ਵੀ ਜੇ ਕੱਪੜਿਆਂ ਦਾ ਵੀ ਜਿਹੜਾ ਧੋਣ ਧਵਾ ਦੀ ਸੇਵਾ ਜਿਹੜੀ ਹੋਣੀ ਚਾਹੀਦੀ ਹੈ?
ਰਾਹ ਕੱਪੜੇ ਬਹੁਤ ਗੰਦੇ ਸੀ, ਇੱਥੇ ਸਾਧਨ ਇੰਨੇ ਹੈ ਨਹੀਂ ਸੀ, ਪਾਣੀ ਦੀ ਵੀ ਛੋਟੇ ਸੀ।
ਹਾਂਜੀ।
ਫਿਰ ਕੱਪੜਾ ਤਾਂ ਉਸਨੂੰ ਸਾਫ ਪਾਉਣਾ ਹੀ ਹੈ।
ਹਾਂਜੀ।
ਹਾਂ, ਫਿਰ ਤੇਰਾਂ ਤੇਰਾਂ ਮਹੀਨੇ ਉੱਥੇ ਦਿੱਲੀ ਲਾ ਗਿਆ ਸੀ, ਸਿੱਖਿਆ ਹੀ ਇਹੀ ਚੀਜ਼ਾਂ।
ਅ- ਅੱਛਾ ਜੀ।
ਹਾਂਜੀ।
ਅੱਛਾ ਜੀ, ਉਹ ਨੈਸ਼ਨਲ ਮੀਡੀਆ ਵਾਲਾ ਤਾਂ ਇਹ ਕਹਿ ਰਹੇ ਨੇ ਵੀ ਜਿਹੜੇ ਇੱਥੇ ਪਿੰਡਾਂ 'ਚ ਵਿਹਲੇ ਲੋਕ ਨੇ, ਕੋਈ ਕੰਮ ਨਹੀਂ ਕਰਦੇ ਹੈਗੇ, ਇੱਥੇ ਆ ਕੇ ਉਹ ਉਹੀ ਧਰਨਿਆਂ ਤੇ ਬੈਠੇ ਨੇ। ਕੀ ਕਹਿਣਾ ਚਾਹੁੰਦੇ ਉਹਨਾਂ ਲੋਕਾਂ ਨੂੰ?
ਭਰਾਵਾ ਵਿਹਲੇ ਆ, ਕਿਸੇ ਕੋਲ ਟਾਈਮ ਹੈ ਅੱਜ ਕੱਲ੍ਹ? ਕਿਸੇ ਕੋਲ ਇੱਕ ਸਕਿੰਟ ਦਾ ਵੀ ਟਾਈਮ ਨਹੀਂ, ਮਿੰਟਾਂ ਘੰਟਿਆਂ ਦੀ ਤਾਂ ਬਹੁਤ ਦੂਰ ਦੀ ਗੱਲ ਹੈ।
ਹਾਂਜੀ।
ਹਾਂ।
ਅੱਛਾ ਜੀ, ਇਹ ਲ- ਘੇਰ ਲਓਗੇ ਜੀ ਫਿਰ ਮੋਦੀ ਨੂੰ ਹੁਣ ਅੱਗੋਂ ਜਾ ਕੇ?
ਉਹ ਤਾਂ ਪਹਿਲੇ ਵੀ ਘਿਰਿਆ ਹੈ, ਅੱਜ ਵੀ ਘਿਰਿਆ ਹੋਇਆ ਹੈ। ਇੱਕ ਬਸ ਉਹ ਸਾਡਾ ਸਾਥ ਦੇਖ ਰਿਹਾ ਹੈ, ਐਂਡ ਨੂੰ ਐਂਡ ਨੂੰ ਤਾਂ ਉਹਨੇ ਸੋਰੀ ਕਹਿ ਕੇ ਬਾਅਦ ਚ ਨਿਬੇੜਨਾ ਹੀ ਆ ਕੰਮ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ?
ਮੋਦੀ ਦਾ ਘਿਰਿਆ ਆ, ਬਸ ਹੁਣ ਨਿਕਲਣਾ ਆ।
ਇੱਕ ਮਿੰਟ ਜੀ। ਹਾਂਜੀ ਬਾਈ ਜੀ।
ਮੋਦੀ ਦਾ ਘਿਰਿਆ ਆ ਹੁਣ ਕਿਸਾਨਾਂ ਦੇ ਵਿੱਚ, ਬਸ ਹੁਣ ਨਿਕਲਣਾ ਆ ਵਿੱਚੋਂ। ਕਿੱਦਾਂ ਨਿਕਲਣਾ, ਕਦੋਂ ਨਿਕਲਣਾ, ਇਹ ਮੋਦੀ ਸਾਹਿਬ ਤੇ ਆ ਹੁਣ।
ਅੱਛਾ ਜੀ, ਉਹ ਤਾਂ ਕਹਿੰਦੇ ਵੀ ਇਹ ਤਾਂ ਵਿਹਲੇ ਬੰਦੇ ਨੇ, ਇਹਨਾਂ ਦੇ ਅਹ, ਘਰੇ ਵੀ ਰੋਟੀਆਂ ਖਾਂਦੇ ਨੇ, ਇੱਥੇ ਆ ਕੇ ਖਾ ਲੈਂਦੇ ਨੇ। ਉਹਨਾਂ ਨੂੰ ਫਿਰ ਤੁਸੀਂ ਕੀ ਜਵਾਬ ਦੇਣਾ ਚਾਹੁੰਦੇ ਜੀ?
ਅਸੀਂ ਤਾਂ ਕਹਿੰਦੇ ਉਹ ਵੀ ਆ ਜਾਣ, ਉਹ ਵੀ ਲੰਗਰ ਛਕਣ। ਉਹਨਾਂ ਨੂੰ ਕਿਹੜਾ ਅਸੀਂ ਮਨਾ ਕਰਦੇ ਆ, ਆ ਕੇ ਇੱਥੇ ਦੇਖਣ ਸਹੀ।
ਹਾਂਜੀ।
ਜੇ ਵਿਹਲੇ, ਜਿਹੜੇ ਵਿਹਲੀਆਂ ਘਰ ਮਤਲਬ ਖਾਂਦੇ ਆ, ਉਹ ਇੱਥੇ ਆ ਸੇਵਾ ਨਹੀਂ ਕਰਦੇ? ਜੇ- ਜਿਹੜਾ ਵੀ ਕੋਈ ਵੀ ਆ, ਕੋਈ ਸਫਾਈ ਦੀ ਸੇਵਾ ਕਰਦਾ, ਕੋਈ ਲੰਗਰ ਦੀ ਸੇਵਾ ਕਰਦਾ, ਹਰ ਕੋਈ ਆਪਣੀ ਜ਼ਿੰਮੇਵਾਰੀ ਸਮਝਦਾ ਇੱਥੇ। ਤੇ ਪਿੱਛੇ ਉਹਨਾਂ ਦੇ ਘਰ ਘਰਾਂ 'ਚ ਜਾ ਕੇ ਦੇਖ ਲੈਣ, ਕੰਮ ਛੱਡ ਕੇ ਆਏ ਹੋ ਆ ਉਹ, ਕੋਈ ਨਹੀਂ ਵਿਹਲਾ।
ਅੱਛਾ ਜੀ।
ਜੇ ਇੰਨੇ ਵਿਹਲੇ ਹੋਣੇ ਤਾਂ ਗਵਰਨਮੈਂਟ ਨੂੰ ਵੀ ਪਤਾ ਹੁੰਦਾ ਅੰਕੜੇ ਕਿੰਨੇ ਕੁ ਵਿਹਲੇ ਹੈਗੇ ਆ ਜ਼ਿਮੀਂਦਾਰ ਜਾਂ ਕਿੰਨੇ ਕੁ ਨਹੀਂ ਹੈਗੇ।
ਹੂੰ ਇਹ ਕਿੰਨੇ ਕੁ ਲੋਕਾਂ ਦੇ ਫਿਰ ਕਿਸਾਨਾਂ ਦੇ ਇੱਥੇ ਕੱਪੜੇ ਧੋ ਦਿੰਦੇ, ਫਿਰ ਸਾਰਾ ਦਿਨ ਮਸ਼ੀਨ ਚੱਲਦੀ ਹੈ?
ਹਾਂਜੀ, ਸਾਰਾ ਦਿਨ ਸ- ਸਵੇਰ ਨੂੰ ਸੱਤ ਕੁ ਵਜੇ ਸ਼ੁਰੂ ਕਰ ਦਈਦੀ ਆ, ਪੰਜ ਵਜੇ ਤੱਕ, ਸ਼ਾਮ ਨੂੰ ਪੰਜ ਛੇ ਵਜੇ ਜਾਂਦੇ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਨੌਜਵਾਨ ਪੀੜ੍ਹੀ ਨੂੰ ਇੱਥੋਂ?
ਮੈਸੇਜ ਨੌਜਵਾਨਾਂ ਨੂੰ ਤਾਂ ਜਿਹੜੇ ਖਾਸ ਕਰ ਜਿਹੜੇ ਘਰ ਬੈਠੇ ਆ ਉਹਨਾਂ ਨੂੰ ਆ ਕਿ ਆਉਣ, ਹਿੱਸਾ ਬਣਨ ਅੰਦੋਲਨ ਦਾ।
ਹਾਂਜੀ।
ਜੇ ਮਤਲਬ ਕਿ ਹੁਣ ਨਹੀਂ ਤਾਂ ਫਿਰ ਕਦੇ ਵੀ ਨਹੀਂ। ਜੇ ਹੁਣ ਮੌਕਾ ਸਾਂਭ ਲੈਣਗੇ ਤਾਂ ਵਧੀਆ ਗੱਲ ਆ।
ਹਾਂਜੀ।
ਹਾਂ, ਆਪਣੀ ਥੋੜਾ ਜਿਹੜੀ ਅਣਖ ਨੂੰ ਗਵਾ ਚੁੱਕੇ ਆ, ਉਹਨੂੰ ਥੋੜਾ ਜਗਾਉਣ ਆਪਣੀ ਅਣਖ ਜ਼ਮੀਰ ਨੂੰ, ਤੇ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਸਾਰਿਆਂ ਨੂੰ।
ਅਸੀਂ ਪੂਰਾ ਭਰੋਸਾ ਜੀ ਮੋਰਚਾ ਜਿੱਤਣ ਦਾ।
ਹਾਂਜੀ ਹਾਂਜੀ, ਭਰੋਸਾ ਤਾਂ ਘਰੋਂ ਬਣਾ ਕੇ ਅਸੀਂ ਆਏ ਸੀ ਜਾਂ ਘਰ ਤੁਰ ਪਏ ਸੀ ਤਾਂ ਬਸ ਫੇਰ ਜਿੱਤ ਕੇ ਆਏ ਸੀ। ਜਿੱਤਣ ਲਈ ਤੁਰੇ ਸੀਗੇ, ਇਦਾਂ ਨਹੀਂ ਕਿ ਉੱਦੇ ਮੁੜ ਜਾਂਗੇ। ਕੌਮ ਮੁੜਨ ਵਾਲੀ ਤਾਂ ਹੈ ਹੀ ਨਹੀਂ।
ਠੀਕ ਹੈ ਜੀ।
ਹਾਂਜੀ, ਹਾਰ ਤਾਂ ਮੰਨਦੀ ਨਹੀਂ ਨਾ ਨਾ ਜਿਹੜੀ ਜ਼ਿਆਦਾਤਰ ਸਿੱਖ ਕੌਮ ਆ, ਜਿੰਨੀ ਵੀ ਜ਼ਿਮੀਂਦਾਰ ਪਰਿਵਾਰ ਨਾਲ ਪੰਜਾਬ ਦੇ ਵਿੱਚ ਆ, ਨਾ ਸਿੱਖ ਕੌਮ ਹਾਰ ਮੰਨਦੀ ਆ ਤੇ ਨਾ ਹੀ ਇੱਕ ਕਿਸਾਨ ਹਾਰ ਮੰਨਦਾ।
ਠੀਕ ਹੈ ਜੀ।
ਫਸਲ ਹੁਣ ਗੜਿਆਂ ਨਾਲ ਤਬਾਹ ਹੋਈ ਆ, ਉਹਨੇ ਫੇਰ ਕਣਕ ਬੀਜਣੀ ਆ ਅਗਲੇ ਸਾਲ।
ਹੂੰ
ਇਹ ਥੋੜੀ ਕੁਝ ਹੋਰ ਲਾ ਲੂਗਾ। ਜੇ ਬਿਜ਼ਨਸਮੈਨ ਦਾ ਕਿਸੇ ਦਾ ਬਿਜ਼ਨਸ 'ਚ ਘਾਟਾ ਪੈ ਜਾਵੇ ਕਿਸੇ ਨੂੰ, ਉਹ ਬਿਜ਼ਨਸ ਬੰਦ ਕਰ ਦਿੰਦਾ, ਉਹ ਚਾਹੇ ਉਹਦੀ ਹਿੰਮਤ ਨਹੀਂ ਪੈਂਦੀ, ਉਹ 'ਚ ਐਡਾ ਜਿਗਰਾ ਹੀ ਹੈ ਨਹੀਂ ਕਿ ਉਹ ਦੁਬਾਰਾ ਉਹ ਬਿਜ਼ਨਸ ਸ਼ੁਰੂ ਕਰ ਲੂਗਾ, ਪਰ ਸਾਡੇ 'ਚ ਜਿਗਰੇ ਹੈਗੇ ਆ।
ਹੂੰ। ਅੱਛਾ ਜੀ ਬਾਈ ਜੀ, ਇੱਕ ਜਾਣਕਾਰੀ ਹੋਰ, ਜਿਹੜੀ ਇਹਦੀ ਤੁਸੀਂ ਸਰਫ ਪਾਉਂਦੇ ਹੋ ਜਾਂ ਹੋਰ ਹੈ, ਇਹਦਾ ਖਰਚਾ ਵੀ ਫਿਰ ਪਿੰਡ ਵਾਲਿਆਂ ਵੱਲੋਂ ਹੀ ਕੀਤਾ ਜਾਂਦਾ?
ਇਹ ਸੇਵਾ ਹੀ ਆ ਜੀ, ਕੋ- ਕੋਈ ਨਾ ਕੋਈ ਦੇ ਜਾਂਦਾ। ਜਿੱਦਾਂ ਪਹਿਲਾਂ ਵੀ ਦੋ ਬੋਰੇ ਸਰਫ ਦੇ ਗਿਆ ਸੀ ਆ, ਹੁਣ ਵੀ ਪੈਕਟ ਇੱਥੇ ਪਿਆ ਪੰਜ ਕਿਲੋ ਦਾ। ਸੇਵ ਜਦੋਂ ਆਪਾਂ ਸੇਵਾ ਸ਼ੁਰੂ ਕਰ ਲਈਏ, ਬਹੁਤ ਜੀ ਸੇਵਾਦਾਰ ਕਰਨ ਵਾਲੇ ਵੀ ਆ, ਸੇਵਾ ਕਰਾਉਣ ਵਾਲੇ ਵੀ, ਸਾਰੇ ਮਹਾਰਾਜ ਆਪ ਹੀ ਸਾਰਿਆਂ ਨੂੰ ਉਦਮ ਬਖਸ਼ਦਾ ਆ, ਸੇਵਾ ਕਰਨ ਵਾਲਿਆਂ ਨੂੰ ਵੀ, ਕਰਾਉਣ ਵਾਲਿਆਂ ਨੂੰ।
ਠੀਕ ਆ ਬਾਈ ਜੀ, ਧੰਨਵਾਦ ਜੀ।
ਠੀਕ ਹੈ ਜੀ, ਸ਼ੁਕਰੀਆ ਬਾਈ।
ਡਟੇ ਰਹੋ ਜੀ ਫਿਰ।